ਜਿਹੜੇ ਦੋਸ਼ੀ ਹੈ ਜਾਂ ਉੱਤੇ ਕੁਆਲੀਫਾਈਡ ਨਹੀਂ ਜਿਹੜੇ ਬੱਚੇ। ਹੁਣ ਦੇਖੋ, ਆਪਾਂ ਟੀਚਰ ਹੈ, ਕੁਆਲੀਫਾਈਡ ਬੱਚੇ ਰੱਖਣੇ।
ਹਾਂਜੀ
ਤੂੰ ਚਾਹੁੰਦਾ ਨਹੀਂ ਵੀ ਤੇਰੇ ਬੱਚੇ ਪੜ੍ਹਨ?
ਹਾਂਜੀ ਹਾਂਜੀ, ਕਰ ਲਓ, ਕਰ ਲਓ।
ਇੱਕ ਮਿੰਟ, ਚੰਗੇ ਟੀਚਰ ਹੋਣ, ਉਹਨਾਂ ਉਹਦੀ ਪੜ੍ਹਾਈ ਪੂਰੀ ਹੋਵੇ, ਹਨਾ?
ਹਾਂਜੀ
ਤੇਰੀ ਵੀ ਇੱਛਾ ਵੀ ਤੇਰਾ ਬੱਚਾ ਵੀ ਕੋਈ ਭਰਤੀ ਹੋਵੇ, ਕੁਝ ਲੱਗੇ, ਅਫਸਰ ਬਣੇ।
ਹਾਂਜੀ
ਆਪਣੇ ਸਾਰਿਆਂ ਦੀ ਇੱਛਾ ਸੇਮ ਹੀ। ਹੁਣ ਜਿਹੜੇ ਬੱਚ- ਉੱਥੇ ਪਹਿਲਾਂ ਵਾਲੀਆਂ ਸਮੇਂ ਉਹ ਧੋਖੇ ਦੇ ਨਾਲ ਜਿਹੜੇ ਡਿਜ਼ਰਵ ਨਹੀਂ ਕਰਦੇ ਸੀ ਬੰਦੇ, ਹਨਾ, ਉਹਨਾਂ ਨੂੰ ਭਰਤੀ ਕਰ ਲਿਆ ਤੇ ਉਹਦੀ ਇਨਕੁਆਇਰੀ ਹੋਈ ਆ ਉੱਪਰਲੇ ਲੈਵਲ ਤੇ। ਇਨਕੁਆਇਰੀ ਲੈਵਲ ਤੇ ਉਹ ਬੰਦੇ ਬ- ਬ- ਬਾਹਰ ਕਰੇ ਹੋਏ ਨੇ ਔਰ ਬਣਾ ਲਓ ਮੇਰੇ ਬਿਲਕੁਲ
ਨਹੀਂ, ਵੀਡੀਓ ਤਾਂ ਬਣਾ ਲਓ, ਵੀਡੀਓ ਦਾ ਕੋਈ ਵੀਡੀਓ ਬਣਾ ਲੈਂਦਾ ਸਰ। ਦੇਖੋ, ਇਹ ਤਾਂ ਆਪਣਾ ਪਹਿਲੇ ਆਪ ਨਾਰਾਬਾਜ਼ੀ ਕੋਈ ਕਰ
ਬਣਾ ਲਓ, ਬਣਾ ਲਓ ਤੁਸੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਬਣਾ ਲਓ। ਐਡੀ ਕੀ ਗੱਲ ਹੈ ਮੇਰੀ, ਹੋਰ ਤਾਂ ਕੁਛ ਨਹੀਂ ਉਹਦਾ।
ਨਹੀਂ ਸਰ, ਅਸੀਂ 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 ਤੁਹਾਡੀ ਗੱਲ ਇੱਕ ਗੱਲ ਹੈ, ਬਾਰਾਂ ਸਾਲ ਉਹਨਾਂ ਇੱਕ ਮਿੰਟ, ਬਾਰਾਂ ਸਾਲ ਜਦੋਂ ਉਹ ਸਕੂਲ ਜਦੋਂ ਸਕੂਲ ਹੋਂਦ ਚ ਆਇਆ, ਉਹਨਾਂ ਨੇ ਚਲਾਇਆ, ਫਿਰ ਉਸ ਡਿਪਾਰਟਮੈਂਟ ਤੇ ਕਿਉਂ ਨਹੀਂ ਕਾਰਵਾਈ ਹੋਈ ਵੀ ਉਦੋਂ ਉਹ ਕਿਉਂ ਯੋਗ ਪਾਏ ਗਏ, ਹੁਣ ਅਯੋਗ ਕਿਉਂ ਹੋ ਗਏ ਉਹ?
ਜਿਹੜੇ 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 ਉਹਨਾਂ ਦੀ ਜਿਹੜੇ ਜਿਵੇਂ ਜਿਵੇਂ ਤੁਸੀਂ ਜਿਵੇਂ ਤੁਸੀਂ ਉਹਨਾਂ ਦੀ ਮਦਦ 'ਚ ਗਏ ਹੋ। ਹੂੰ, ਹੂੰ, ਹੂੰ,
ਮਸਲਾ ਤਾਂ ਇਹੀ ਹੈ। ਚਲੋ ਜੇ ਉਹਨਾਂ ਨੇ ਆਵਾਜ਼ ਬੁਲੰਦ ਕਰਕੇ ਭ੍ਰਿਸ਼ਟਾਚਾਰ ਕੱਢਿਆ ਹੈਗਾ, ਅਸੀਂ ਕਹਿੰਦੇ ਵੀ ਸਰਕਾਰਾਂ ਦੇ ਹੱਥ 'ਚ ਆਵੇ, ਸਾਡੀਆਂ ਪੜ੍ਹਾਈਆਂ ਹੋਣ, ਵਧੀਆ ਸਹੂਲਤ ਹੋਵੇ, ਠੀਕ ਹੈ। ਧੰਨਵਾਦ ਵੀ ਅਸੀਂ ਕਰਦੇ ਹਾਂ ਵੀ ਸਰਕਾਰ ਨੇ ਆਪਦੇ ਅੰਡਰ 'ਚ ਲੈ ਲਿਆ, ਪਰ ਮੈਨੇਜਮੈਂਟ ਨੂੰ ਬਚਾਉਣ ਤੇ ਨਾ ਨਾ ਲੱਗੇ, ਉਹਦੀ ਜਾਂਚ ਪੜਤਾਲ ਕਰਕੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਫਿਰ ਉਸ ਮਸਲੇ 'ਚ ਦੇਖੋ, ਫਿਰ ਮੈਨੇਜਮੈਂਟ ਦੇ ਹੈਗਾ ਸਾਡੇ ਛੱਬੀ ਬੰਦੇ ਅੰਦਰ ਬੈਠੇ ਆ, ਫਿਰ ਉਹਨਾਂ ਦਾ ਹੁਣ ਕੀ ਰਹਿ ਗਿਆ ਜੀ? ਹੁਣ
ਇਹ ਅਹ, ਮਾਨ ਸਾਹਿਬ ਦੀ ਸਰਕਾਰ ਅੱਜ ਤੱਕ ਤੁਸੀਂ ਦੇਖਿਆ ਵੀ ਜਿਹੜਾ ਦੋਸ਼ੀ ਸਾਬਤ ਹੋ ਕੇ ਬਖਸ਼ਿਆ ਗਿਆ ਹੋਵੇ? ਕੋਈ ਨਹੀਂ ਬਖਸ਼ਿਆ ਗਿਆ। ਹਜੇ ਉਹ ਜਾਂਚ ਦਾ ਵਿੱਚ ਹੈ, ਡੀ ਸਾਹਿਬ ਜੋ ਲੱਗੇ ਹੋਏ ਆ, ਜਿਹੜਾ ਵੀ ਰਿਜ਼ਲਟ ਨਿਕਲੂਗਾ ਤੁਹਾਡੇ ਮੂਹਰੇ ਰਿਜ਼ਲਟ ਆਊਗਾ, ਉਹ ਬੇਫਿਕਰ ਹੋ ਜਾਓ। ਪਰ ਉਹ ਪਿਛਲੀਆਂ ਅਕਾਲੀ ਕਾਂਗਰਸ ਸਰਕਾਰਾਂ ਵੇਲੇ ਦਾ ਪਿਆ ਹੋਇਆ ਗੰਦ ਜਿਹੜਾ ਹੈਗਾ, ਉਹਨੂੰ ਸਾਫ਼ ਕਰਦੇ ਟਾਈਮ ਤਾਂ ਲੱਗੂ।
ਇਹ ਨਹੀਂ ਤਾਂ ਟਾਈਮ ਲੱਗੂ।
ਹਾਂ,
ਪੁ- ਪੁਲਿਸ ਮੁਲਾਜ਼ਮ ਲੇਡੀ ਕਾਂਸਟੇਬਲ ਫੜੀ ਗਈ, ਉਹ ਜ਼ਮਾਨਤ ਤੇ ਵੀ ਆ ਗਈ। ਤੁਸੀਂ ਕਹਿੰਦੇ ਹੋ ਵੀ ਉਹਨਾਂ ਦਾ ਗੰਦ ਪਾਇਆ ਹੋਇਆ ਹੈ। ਤੁਹਾਡੀ ਸਰਕਾਰਾਂ ਨੇ ਗਰੀਬਾਂ ਦੇ ਘਰ ਢਾਉਣੇ ਤਾਂ ਮੰਨ ਲਏ ਵੀ ਜਿਹੜੇ ਕੋਈ ਛੋਟਾ ਬਲੈਕ ਗਿਆ ਉਹਨਾਂ ਦੇ ਤਾਂ ਬੁਲਡੋਜ਼ਰ ਚੱਲਦਾ ਹੈ। ਉਹ ਕੱਲ ਉਹਨਾਂ ਨੂੰ ਬੇਲ ਵੀ ਮਿਲ ਗਈ। ਫਿਰ ਸਰਕਾਰ ਨੇ ਇਸ ਪਾਸੇ, ਵਕੀਲ ਸਾਹਿਬ ਕਹਿੰਦਾ ਹੈ ਵੀ ਅਹ, ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦਾ ਚਲਾਨ ਹੀ ਨਹੀਂ ਪੇਸ਼ ਕੀਤਾ। ਤੁਸੀਂ ਕਹਿੰਦੇ ਵੀ ਅਸੀਂ ਚਿੱਟੇ ਦੇ ਉਸ ਤੇ ਹੋ, ਨਸ਼ਿਆਂ ਤੇ ਹੋ, ਤੇ ਉਹ ਅੱਜ ਘਰ ਵੀ ਪਹੁੰਚ ਗਏ।
ਦੇਖ ਦੇਖੋ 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 ਦੇਖੋ।
ਫਿਰ ਸਰਕਾਰਾਂ ਦੇ ਦੋ ਮੂੰਹ ਕਿਉਂ ਹੈ ਜੀ? ਵੀ ਆਮ ਲੋਕਾਂ ਲਈ ਕਾਨੂੰਨ ਹੋਰ ਹੈ, ਵੱਡਿਆਂ ਲਈ ਹੋਰ ਹੈ।
ਪਤਾ ਛੋਟੇ ਵੀਰ, ਪਤਾ ਗੱਲ ਕੀ ਸੀ, ਪੁਲਿਸ ਨੇ ਆਪਦਾ ਕੰਮ ਕਰ ਲਿਆ, ਠੀਕ ਹੈ, ਕੋਰਟ 'ਚ ਮੈਟਰ ਬਣ ਗਿਆ। ਹੁਣ ਕੋਰਟ ਨੇ ਆਪਦੇ ਤਰਕ ਦੇਖਣੇ, ਜਿੰਨੀ ਪੁਲਿਸ ਨੇ ਵਾਹ ਲਾਉਣੀ ਸੀ ਉਹ ਲਾਈ, ਤੇ ਔਰ ਜੱਜ ਵੀ ਜਿੱਥੇ ਪੁਲਿਸ ਆਪਣੇ ਨਾਲ ਖੜੀ ਹੈ, ਅੱਜ ਪੂਰੇ ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ, ਤਾਂ ਕਿਤੇ ਨਾ ਕਿਤੇ ਕਮੀ ਜਿਹੜੀ ਰਹਿ ਜਾਂਦੀ ਹੈ ਨਾ, ਉਹ ਹਾਈ ਕੋਰਟ ਦੇ ਕੋਰਟ ਦੇ ਵਿੱਚ ਕਿਤੇ ਨਾ ਕਿਤੇ ਕੋਈ ਉੱਥੇ ਜੱਜ ਨੇ ਦਿੱਤੀ ਆ। ਹੁਣ ਆਪਾਂ ਜੱਜ ਨਾਲ ਬਹਿਸ ਤਾਂ ਇਸ ਚੀਜ਼ ਦੀ ਕਰ ਨਹੀਂ ਸਕਦੇ, ਉਹ ਤਾਂ ਐਡਵੋਕੇਟ ਜਾ ਕੇ ਉੱਥੇ ਉਹਦੇ ਨਾਲ ਬਹਿਸ ਕਰ ਸਕਦਾ, ਠੀਕ ਹੈ। ਇਹ ਤਾਂ ਉਸ ਲੈਵਲ ਦਾ ਜਿਹੜਾ ਸਵਾਲ ਆ, ਮੈਨੂੰ ਨਾ ਪੁੱਛੋ। ਓਕੇ, ਜੇ ਪੁਲਿਸ ਨੇ ਉਹਨੂੰ ਛੱਡਿਆ, ਜੇ ਉਹਨੂੰ ਉੱਥੋਂ ਕੱਢਤਾ, ਫਿਰ ਤਾਂ ਕੀ ਗੁਨਾਹਗਾਰ ਹੈ। ਆਪਾਂ ਤਾਂ ਉਹਨੂੰ ਅਦਾਲਤ 'ਚ ਭੇਜਤਾ, ਅਦਾਲਤ ਨੇ ਉਹਨੂੰ ਹਜੇ ਅਹ, ਮੇਰੇ ਸਾਹਿਬ ਪੂਰੀ ਪ੍ਰੋਪਰ ਹੋਈ ਤਾਂ ਨਹੀਂ ਹੁੰਦੀ ਵੀ ਕੋਈ
ਇਹ ਸਰ ਹਜੇ ਤਾਂ ਚਲਾਨ ਦੇਣਾ ਜੀ, ਇਨਵੈਸਟੀਗੇਸ਼ਨ।
ਚਲਾਨ ਦੇਣਾ ਹਜੇ ਤਾਂ ਕਾਫੀ ਇਨਵੈਸਟੀਗੇਸ਼ਨ ਦਾ ਵੀ।
ਸਰ, ਤੁਸੀਂ ਕਹਿੰਦੇ ਹੋ ਵੀ ਸਾਥੋਂ ਨਾ ਪੁੱਛੋ ਸਵਾਲ, ਬਲਕਾਰ ਸਿੱਧੂ ਸਾਹਿਬ ਜੀ ਨੂੰ ਸਵਾਲ ਕਰਿਆ। ਤੁਹਾਨੂੰ ਅਸੀਂ ਬਾਨਵੇਂ ਨੂੰ ਪਬਲਿਕ ਨੇ ਜਿਤਾ ਕੇ ਸਾਡੀ ਆਵਾਜ਼ ਬੁਲੰਦ ਕਰਨ ਦੀ ਖਾਤਰ ਭੇਜੇ ਸੀ।
ਹੂੰ
ਕਹਿੰਦੇ ਵੀ ਸਕੂਲ ਦਾ ਕਿਉਂ ਜਿਉਂਦ ਮੁਜ਼ਾਹਰਿਆਂ ਦੇ ਛੱਲੀ ਦਾ ਮਸਲਾ ਹੈਗਾ ਵੀ ਤੁਸੀਂ ਆਪਦੇ ਹਲਕੇ ਦੇ ਐਮਐਲਏ ਨਾਲ ਸਵਾਲ ਜਵਾਬ ਕਰੋ। ਇੱਕ ਪਾਸੇ ਤੁਸੀਂ ਕਹਿੰਦੇ ਵੀ ਸਾਨੂੰ ਨਾ ਪੁੱਛੋ, ਇਸੇ ਰੋਟੀ ਮਾਸਟਰ ਜਗਸੀਰ ਕਹਿ ਰਿਹਾ ਵੀ ਇਹ ਵਿਹਲੜ ਹੈ, ਇਹ ਡੰਡਾ ਝੰਡਾ ਲੈ ਕੇ ਅੱਗੇ ਹੋ ਰਿਹਾ ਹੈ। ਤੁਸੀਂ ਵੀ ਸਾਰੇ ਇਹਨਾਂ ਧਰਨਿਆਂ ਦੇ ਵਿੱਚ ਹੀ ਤੁਸੀਂ ਹੋਂਦ ਚ ਆਏ ਹੋ, ਤੁਸੀਂ ਵੀ ਇਹਨਾਂ ਧਰਨਿਆਂ 'ਚ ਹੀ ਬਹਿੰਦੇ ਰਹੇ ਹੋ ਸਾਰੇ।
ਦੇਖੋ ਦੇਖੋ ਮੇਰੀ ਗੱਲ, ਜੇ ਕਿਸੇ ਪਾਸੇ ਮੇਰਾ ਬਿਆਨ ਆਇਆ ਜਾਂ ਮੈਂ ਸੁਣੀ ਨਹੀਂ ਤੁਹਾਡੀ ਗੱਲ, ਤੁਸੀਂ ਸਾਡੇ ਵੋਟਰ ਸਪੋਰਟਰ ਹੋ, ਤੁਸੀਂ ਸਾਡੇ ਸਾਥੀ ਹੋ, ਤੁਹਾਡੇ 'ਚ ਬਹਿ ਕੇ ਤੁਹਾਡੇ ਨਾਲ ਖੜ ਕੇ ਤੁਹਾਡੀ ਜਥੇਬੰਦੀ ਦੇ ਜਿਹੋ ਜਿਹਾ ਕਾਨੂੰਨ ਲਾਗ ਆ ਉਹਦੇ ਮੁਤਾਬਕ ਤੁਹਾਡੀ ਜਥੇਬੰਦੀ ਪਿੱਛੇ ਆ ਕੇ ਬਹਿ ਜਾਂਦੇ, ਤੁਹਾਡੇ ਅੱਗੇ ਜਾ ਕੇ ਬਹਿ। ਅਸੀਂ ਤਾਂ ਅੱਜ ਵੀ ਤੁਹਾਡੇ ਨਾਲ ਖੜੇ ਹਾਂ, ਪਰ ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਮਿਲਾਓ। ਅੱਜ ਪੰਜਾਬ ਦਾ ਪਾਣੀ ਖਤਰੇ 'ਚ ਹੈ।
ਅਸੀਂ ਤਾਂ ਸਰ, ਇੱਕ ਮਿੰਟ ਸਰ, ਅਸੀਂ ਉੱਥੇ ਉੱਥੇ ਹੀ ਆਉਂਦੇ ਆ, ਅਸੀਂ ਅਸੀਂ ਉਸੇ ਤੇ ਆਉਂਦੇ ਆ, ਪਾਣੀ ਤੇ ਮੁੱਦੇ ਤੇ ਆਉਂਦੇ ਆ ਸਰ।
ਇੱਕ ਮਿੰਟ ਦਾ ਅੱਜ ਅੱਜ ਸੈਂਟਰ ਸਰਕਾਰ ਵਿਰੋਧੀ ਹੈ, ਲੜਾਈ ਆਪਣੀ ਲੜਾਈ ਆਪਣੀ ਲੜਾਈ ਇੱਕ ਹੈ। ਔਰ ਸੀਐਮ, ਇੱਕ ਮਿੰਟ, ਸੀਐਮ ਸਾਹਿਬ ਨੇ ਸੀਐਮ ਸਾਹਿਬ ਨੇ ਜਾ ਕੇ ਡੈਮ ਤੇ ਜਾ ਕੇ ਪਹਿਰਾ ਦਿੱਤਾ ਪੰਜਾਬੀਆਂ ਦੇ ਹੱਕ 'ਚ, ਕਿਸਾਨਾਂ ਕਿਸਾਨਾਂ ਦੇ ਹੱਕ ਦੇ ਵਿੱਚ ਪਾਣੀ ਬਚਾਉਣ ਵਾਸਤੇ।
ਵੀ ਬਾਈ ਫਰਵਰੀ ਦੋ ਹਜ਼ਾਰ ਤੇਈ ਨੂੰ ਜਦੋਂ ਆਪਣਾ ਹੱਕ ਪਾਣੀ ਚੋਂ ਚੱਕਿਆ ਗਿਆ, ਤਿੰਨ ਸਾਲ ਹੋ ਗਏ ਜੀ, ਤੁਸੀਂ ਉਸ ਗੱਲ ਤੇ ਤਾਂ ਬੋਲੇ ਨਹੀਂ। ਅੱਜ ਤੁਸੀਂ ਲਾਸਟ ਤੇ ਆ ਕੇ ਹੁਣ ਤੁਸੀਂ ਸਾਰੇ ਸ਼ਹਿਰਾਂ 'ਚ ਮੁਜ਼ਾਹਰੇ ਕਰ ਰਹੇ ਹੋ। ਉਹ ਤਾਂ ਤਿੰਨ ਸਾਲਾਂ ਦੀ ਗੱਲ ਹੈ ਜੀ ਪਾਣੀ ਦੀ ਤਾਂ। ਹਾਂਜੀ,
ਤਾਂ ਸੀਐਮ ਸਾਹਿਬ ਪਹਿਲੀ ਵਾਰ ਹੋਏ ਆ ਕਿ ਉਹ ਉੱਥੇ ਜਾ ਕੇ ਪਹਿਰਾ ਦਿੱਤਾ ਹੋਵੇ ਵੀ ਮੈਂ ਇੱਥੋਂ ਪਾਣੀ ਨਹੀਂ ਵੱਢਣ ਦਿੰਦਾ।
ਅਸੀਂ ਸਰ ਮੰਨਦੇ ਆਂ ਵੀ ਤੁਸੀਂ ਕਹਿ ਰਹੇ, ਇੱਕ ਮਿੰਟ, ਵੀ ਤੁਸੀਂ ਕਹਿੰਦੇ ਹੋ ਪਾਣੀ ਤੇ ਪਹਿਰਾ ਦੇ ਰਹੇ ਹੋ, ਅੱਜ ਤੁਸੀਂ ਸਾਰੇ ਸ਼ਹਿਰਾਂ 'ਚ ਮੁਜ਼ਾਹਰੇ ਕਰ ਰਹੇ ਹੋ।
ਇੱਕ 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 ਦੇਖੋ,
ਇੱਕ ਪਾਸੇ ਅਸੀਂ ਚੰਡੀਗੜ੍ਹ ਜਾਂਦੇ ਸੀਗੇ, ਸਾਨੂੰ ਤੁਸੀਂ ਚੰਡੀਗੜ੍ਹ ਜਾਣ ਤੋਂ ਪਹਿਲਾਂ ਡਿਟੇਨ ਕਰ ਲਿਆ। ਦੂਜੇ ਪਾਸੇ ਸਾਡੇ ਕਿਸਾਨ ਦਿੱਲੀ ਜਾਂਦੇ ਸੀਗੇ, ਤੁਸੀਂ ਕਹਿੰਦੇ ਸੀ ਵੀ ਦਿੱਲੀ ਨਾਲ ਸੰਬੰਧਿਤ ਮੰਗਾਂ ਹੈ। ਫਿਰ ਪਾਣੀ ਦਾ ਮਸਲਾ ਤਾਂ ਦਿੱਲੀ ਸਰਕਾਰ ਨੇ ਉਹ ਕਰਿਆ ਜੀ, ਫਿਰ ਤੁਸੀਂ ਦਿੱਲੀ 'ਚ ਧਰਨਾ ਕਿਉਂ ਨਹੀਂ ਦਿੰਦੇ?
ਜਿੰਨ ਇੱਕ ਜਿੰਨੀਆਂ ਜਥੇਬੰਦੀਆਂ ਜਿੰਨੀਆਂ ਵੀ ਇੱਕ ਸੁਣੋ ਸੁਣੋ ਸੁਣ ਮੇਰੀ ਗੱਲ ਮੇਰੇ ਵੀਰ, ਸੁਣ ਸੁਣ ਮੇਰੀ ਗੱਲ।
ਹੁਣ ਤੁਸੀਂ ਇੱਥੇ ਕੱਲ ਕਿੰਨਾ ਤੁਸੀਂ ਟ੍ਰੈਫਿਕ ਜਾਮ ਕਰੀ ਤੇ ਆਮ ਪਬਲਿਕ ਨੂੰ ਕਹਿੰਦੇ ਵੀ ਤੁਸੀਂ ਟ੍ਰੈਫਿਕ ਜਾਮ ਕਰਦੇ ਹੋ।
ਇੱਕ ਵੀ ਜਗ੍ਹਾ ਤੇ ਕੱਲ ਦੀ ਪ੍ਰਦਰਸ਼ਨ ਦੇ ਵਿੱਚ ਕਿਸੇ ਦੀ ਥਾਂ ਤੇ ਵੀ ਟ੍ਰੈਫਿਕ ਜਾਮ ਨਹੀਂ ਕੀਤੀ, ਇੱਕ ਵੀ ਥਾਂ ਤੇ ਸਾਬਤ ਕਰ ਦਿਓ ਕਿਤੇ ਨਹੀਂ ਕੀਤੀ ਗਈ। ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਇਹੋ ਜਿਹੇ ਥਾਵਾਂ ਤੇ ਕੀਤਾ ਗਿਆ, ਠੀਕ ਹੈ, ਜਿੱਥੇ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ। ਨੰਬਰ ਇੱਕ। ਨੰਬਰ ਦੋ ਤੇ ਲੜਾਈ ਸਾਡੀ ਇੱਕ ਹੈ, ਸੈਂਟਰ ਨਾਲ ਸਾਡਾ ਮੱਥਾ ਲੱਗਣਾ ਹੈ। ਜਿੰਨਾ ਚਿਰ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ, ਓਨਾ ਚਿਰ ਇਹ ਲੜਾਈ ਲੜੀ ਨਹੀਂ ਜਾਣੀ। ਤੁਸੀਂ ਇਕੱਠੇ ਹੋ ਕੇ ਆਪਾਂ ਸੈਂਟਰ ਨਾਲ ਮੱਥਾ ਲਾਈਏ, ਮੂਹਰੇ ਲੱਗਦਾ, ਅਸੀਂ ਮੂਹਰੇ ਲੱਗਾਂਗੇ।
ਸਰ, ਤੁਸੀਂ ਕਹਿੰਦੇ ਹੋ ਵੀ ਮੂਹਰੇ ਲੱਗਦੇ ਹੋ, ਤੁਸੀਂ ਤੁਸੀਂ ਕਹਿੰਦੇ ਹੋ ਜਦੋਂ ਕੇਜਰੀਵਾਲ ਦੇ ਪਰਚਾ ਹੋਇਆ ਤੁਸੀਂ ਜਾ ਕੇ ਉੱਥੇ ਦਿੱਲੀ 'ਚ ਧਰਨੇ ਦਿੱਤੇ।
ਜਿਨ੍ਹਾਂ ਜਿਨ੍ਹਾਂ ਐਮਐਲਏ ਦਾ ਜ਼ਿਕਰ ਕਰਿਆ ਅਸੀਂ ਉਹਨਾਂ ਨੂੰ ਨਾਲ ਲਾਵਾਂਗੇ। ਸਾਰੇ
ਅਸੀਂ ਕਹਿੰਦੇ ਆ ਵੀ ਤੁਸੀਂ ਪਾਣੀ ਦੀ ਖਾਤਰ ਦਿੱਲੀ 'ਚ ਜਾ ਕੇ ਧਰਨੇ ਦਿਓ, ਤੁਹਾਡਾ ਪੰਜਾਬ 'ਚ ਤਾਂ ਮੈਟਰ ਹੀ ਨਹੀਂਗਾ। ਫਿਰ ਤੁਸੀਂ ਕਹਿੰਦੇ ਹੋ ਵੀ ਇਕੱਠੇ ਹੋ ਕੇ ਅਸੀਂ ਤੁਹਾਡੇ ਅੱਗੇ ਲੱਗਦੇ ਆਂ। ਅਸੀਂ ਕਹਿੰਦੇ ਵੀ ਅਸੀਂ ਖੇਤੀ ਨੀਤੀ ਖਰੜਾ ਪੰਜ ਦਿਨ ਚੰਡੀਗੜ੍ਹ ਦੇ ਵਿੱਚ ਬੈਠ ਕੇ ਤੁਹਾਡੇ ਕੋਲੇ ਤਿਆਰ ਹੈਗਾ, ਤੁਸੀਂ ਉਹ ਖੇਤੀ ਨੀਤੀ ਖਰੜੇ ਨੂੰ ਦੁਬਾਰੇ ਫੇਰ ਦੱਬ ਲਿਆ, ਉਹਨੂੰ ਫੇਰ ਵੀ ਨਹੀਂ ਲਾਗੂ ਕੀਤਾ ਗਾ।
ਤੁਸੀਂ ਨਾਲ ਲੱਗੋ, ਆਪਾਂ ਚਲੋ ਮੋਦੀ ਸੈਂਟਰ ਸਰਕਾਰ ਹੈ, ਆਪਾਂ ਆਪਣੀ ਹੱਕ ਪਾਣੀਆਂ ਦੀ ਮੰਗੀਏ, ਜਿਹੜਾ ਆਪਣੇ ਨਾਲ ਧੱਕਾ ਹੋ ਰਿਹਾ ਆਪਾਂ ਨੂੰ ਅੱਜ ਉੱਥੇ ਆਵਾਜ਼ ਬੁਲੰਦ ਕਰਨ ਦੀ ਲੋੜ ਹੈ ਮੇਰੇ ਵੀਰ।
ਨਹੀਂ, ਉਹ ਤਾਂ ਪੰਜਾਬ ਸਰਕਾਰ ਦਾ ਮੈਟਰ ਹੈ ਜੀ, ਉਹ ਤਾਂ ਸੈਂਟਰ ਨਾਲ ਸੰਬੰਧਿਤ ਹੀ ਨਹੀਂਗਾ। ਨਹੀਂ, ਖੇਤੀ ਨੀਤੀ ਪਾਣੀ ਪਾਣੀ ਵੀ ਆਪਾਂ ਨੂੰ ਤਾਂ ਹੀ ਚਾਹੀਦਾ ਜੀ ਆਪਣੀ ਖੇਤੀ ਨੀਤੀ ਵਜੋਂ।
ਹਾਂ।